ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਚੱਲੀ ਜਾਂਦਾ ਕੰਮ ਮਾੜਾ ਮੋਟਾ, ਹਲੇ ਲੱਗੇ ਨਹੀਂ ਰੀਝ ਨਾਲ। ਬਾਕੀ ਜੋ ਵਿਹਲੇ ਜਿਹੇ ਹੋ ਜਾਣ ਥਕੇਵਾਂ ਜਿਹਾ ਉਤਰ ਆਉਂਦਾ, ਸਰੀਰ ਕੋਹੜੀ ਜਿਹਾ ਹੋ ਜਾਂਦਾ। ਤੇ ਬੈਰਿੰਗ ਬੂਰਿੰਗ ਡੀਜ਼ਲ 'ਚ ਧੋ ਤੇ ਡੇਢ ਸੌ ਨੌ ਦੇ ਨਿਕਲੇ ਆਏ, ਤਿੰਨ ਛੇ ਤਿੰਨ ਉਹ 'ਚ ਪਏ ਨੇ, ਡਬੋਏ ਹੋਏ ਨੇ। ਇੱਧਰੋਂ ਜਿਹੜੇ ਸਾਫ ਤੇ ਇੱਧਰ ਰੱਖ ਤੇ, ਬਾਕੀ ਸਿੱਟ ਤੇ ਦੋ ਤਿੰਨ ਖਰਾਬ ਤੇ ਟੁੱਟੇ ਹੋਏ। ਇਹ ਉੱਧਰੋਂ ਸਮਾਨ ਕੱਢਣਾ ਉਹ 'ਚੋਂ, ਫੇਰ ਸਾਂਟੀ ਮਾਰਾਂਗੇ ਸਾਰਿਆਂ ਦੀ। ਹਾਂ, ਆ ਜਾ ਉਰੇ, ਉਰੇ ਆ ਓਏ ਐਡਮ, ਉਰੇ ਆ, ਜੱਫੀ ਪਾ, ਆ ਜਾ, ਆ ਜਾ। ਹਾਂ ਹਾਂ, ਕੀ ਹੋ ਗਿਆ? ਨਹੀਂ ਲੱਗਦਾ ਹੁੰਦਾ ਤੇਰਾ ਹੈ? ਹਾਂ, ਦੇਖ ਲਓ, ਕਹਿੰਦੇ ਰੌਟ ਵੜਦਾ, ਰੌਟ ਵੜਦਾ। ਹੂੰ ਹੋਣਾ ਤੈਨੂੰ ਕੋਈ ਨਹੀਂ, ਖੁਰਾਕ ਚਾਰ ਦਿਆਂ ਹੁਣ। ਚੱਲ ਅੰਦਰ ਚੱਲ, ਚੱਲ ਉਧਰ।
ਹਾਂ।
ਇਹ ਆ ਵੀ ਆਪਣੀ
ਉਰੇ ਆ।
ਜਾ ਉਹਦੇ ਨਾਲ ਜਾ, ਉੱਥੇ ਉੱਥੇ ਜਾ, ਜੱਫੀ ਪਾ ਉਹਨੂੰ, ਇਹਨੂੰ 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 ਮੈਨੂੰ ਛੱਡ, ਇਹਨੂੰ ਇਹਨੂੰ ਆਹ ਦੇ ਆਹ ਬਣਾਉਂਦਾ ਇਹਦੇ ਜੋਤੀ।
ਉਰੇ ਆ, ਉਰੇ। ਉਰੇ ਆ। ਉਰੇ ਆ। ਉਰੇ ਆ। ਓਏ, ਉਰੇ ਆ, ਚੰਗਾ, ਉਰੇ ਆ।
ਹਾਂ।
ਹਾਂ। ਏ।
ਪਾ ਜੱਫੀ।
ਏ।
ਚੱਲ।
ਹਾਂ। ਹੂੰ। ਜਾ ਭੱਜ, ਉਧਰੋਂ ਬੁਲਾਉਂਦਾ।
ਜਾ ਭੱਜ ਜਾ, ਪਿੰਜਰੇ 'ਚ ਜਾ।
ਕੈਂਚੀ ਮਾਰਦਾ ਤੂੰ।
ਛੱਡ ਦੇ ਛਾਲਿਆ। ਹਾਂ, ਚੱਲ ਆ ਚੱਲੀ ਉਧਰ ਚੱਲ, ਚੱਲ ਆ ਜਾ, ਚੱਲ ਚੱਲ ਚੱਲ।
ਜਿੱਦੇ ਬੜੀ ਲੱਤ ਵੱਢੀ।
ਨਹੀਂ ਨਹੀਂ, ਉਹ ਇਹ ਸਾਲੇ ਬੰਨਣ ਤੇ ਖੇਡਦੇ ਨੇ। ਹੂੰ ਹੂੰ ਹੂੰ। ਜਾ ਭੱਜ ਜਾ ਉਧਰ, ਚੱਲ ਪਿੰਜਰੇ 'ਚ, ਆ ਜਾ, ਆ ਜਾ ਉਰੇ, ਉਰੇ ਆ। ਆ ਲਾ ਦੀ ਕੁੰਡੀ। ਊਂ ਪਾਸੇ ਦੀ ਅੱਡ ਕਰਤੀ ਤੀ। ਹੁਣ ਕੱਲ੍ਹ ਨੂੰ ਬੋਲਾਂਗੇ ਧਾਵਾ ਕੰਮ ਦਾ। ਇਹ ਉਹਦਾ ਰੰਗ ਲਾ ਕੇ ਦੇਖਿਆ ਸੀ ਫੀਡਰ ਦਾ, ਲਿਆ ਨਹੀਂ ਉਹ। ਇੱਕ ਮਾਰਿਆ ਬਾਹਲਾ ਹੋਇਆ ਮਲਕੀਤ ਦੇ ਉੱਤੇ ਡਬਲ ਡਬਲ।
ਆਹ ਪੱਲਾ ਨਹੀਂ ਇੱਧਰਲਾ ਛੇੜਦੇ ਜਮਾਂ ਵੀ, ਰੰਗ ਤੋਂ ਇੱਧਰਲੀ ਸਾਈਡ ਨਹੀਂ ਛੇੜਦੇ, ਪਰਲੀ ਸਾਈਡ ਵਾਲੀ ਟੂਲ ਟਾਲ ਲਾ ਕੇ, ਆਹ ਟੈਂਕੀ ਟੂੰਕੀ ਦਾ ਡਬਲ ਹੈ ਜਿਹੜਾ ਇਹ ਲਾ ਕੇ ਮਤਲਬ ਟੱਚਿੰਗ ਕਰਾਂਗੇ। ਉਵੇਂ ਦਾ ਫਿਰ ਟਾਈਮ ਬਾਹਲਾ ਖਾ ਜਾਂਦੀ ਆ ਮਸ਼ੀਨ, ਨਾਲੇ ਸਾਰੀ ਪੱਟਣੀ ਪਊਗੀ। ਹੁਣ ਮੇਨ ਮੇਨ ਜੇ ਕੰਮ ਕਰਕੇ ਵੀ ਮੂੰਹ ਮੱਥੇ ਲੱਗਦੀ ਕਰਾਂਗੇ ਇਹਨੂੰ। ਦੂਰੋਂ ਤਾਂ ਇਹ ਭੁਲੇਖਾ ਪੈਂਦਾ, ਉੱਚੇ ਮਾੜਾ ਨੇੜੇ ਜਾ ਕੇ ਅਗਲਾ ਕਹਿੰਦਾ ਵੀ ਇਹ ਕੀ ਕਰਿਆ ਪਿਆ। ਬਾਕੀ ਇਹ ਹੈ ਵੀ ਕੰਮ ਸੋਹਣਾ ਕਰਦੀ ਹੋਵੇ ਮਸ਼ੀਨ, ਫੇਰ ਨਹੀਂ ਕੋਈ ਵੀ ਨਿੰਦਦਾ ਹੁੰਦਾ। ਜਦੋਂ ਹੁਣ ਇੱਕ ਤਾਂ ਊਂ ਦੋ ਰੰਗੀ ਆ, ਉੱਧਰੋਂ ਦਾਣੇ ਮਾਰਨੋਂ ਨਾ ਹਟੇ, ਫਿਰ ਤਾਂ ਪਤਾ ਹੀ ਹੈ। ਤੇ ਮਾਲ ਸੱਪਾ ਇੱਧਰੋਂ ਵੀ ਉਹ ਕੱਢਦੇ ਆ ਚੋਂ ਨਟ ਨੁੱਟ ਵੀ ਸਾਰੇ। ਇਹ ਪਤਾ ਨਹੀਂ ਦੰਦਾ ਟੁੱਟਿਆ ਹੋਇਆ ਇਹਦਾ। ਇਹ ਸਮਾਨ ਸਾਰਾ ਜਾਊ ਸਕ੍ਰੈਪ 'ਚ। ਇਹ 'ਚ ਕੀ ਹੈ? ਇਹ 'ਚ ਪੱਤੀਆਂ ਆ ਗਈਆਂ ਚਾਈਨਾ ਵਾਲੀਆਂ ਅਤੇ ਇੱਕ ਸੀਪਾਂ ਦੇ ਆ ਗਏ ਕੰਨ ਜੇ। ਤੜਕੇ ਐਂ ਮਾਰ ਮਾਰ ਥੱਲੇ ਆਹ ਚੀਜ਼ 'ਤੇ ਇੱਥੇ ਘੁੰਮਦੇ ਕਰੇ ਬਹੁਤ ਬੈਰਿੰਗ, ਉਹ ਰੱਖਦੇ ਸਾਰੇ, ਫਿਰ ਉਹ ਸੜਤੇ ਤੇ ਮੈਂ ਕਿਹਾ ਚਲੋ ਜੰਗਾਲ ਜਿਹਾ ਲੈ ਜੂ ਉਹਨਾਂ ਦਾ। ਐਡਲ ਊਡਲ ਆਹ ਬਹੁਤ ਪਏ ਨੇ, ਛੇ ਸੱਤ ਪਏ ਨੇ ਨਵੇਂ। ਹੁਣ ਆਹੀ ਲਾ ਲਓ ਵੀ ਛੇ ਸੱਤ ਸੌ ਦਾ ਬੈਰਿੰਗ ਤਾਂ ਹੁੰਦਾ ਹੀ ਆ, ਕਦੇ ਤਾਂ ਅੜੇ ਥੜੇ ਕੰਮ ਦਊਗਾ ਹੀ। ਆਹ ਨਵੇਂ ਇਹ ਲਾਵਾਂਗੇ ਇਹਦੇ ਮਲਕੀਤ ਦੇ, ਇਹਨਾਂ ਵਾਲੀਆਂ ਚੂੜੀਆਂ ਖਰਾਬ ਨੇ, ਰੀਲ ਨਹੀਂ ਉੱਚੀ ਥੱਲੇ ਉੱਚੀ ਨੀਵੀਂ ਹੁੰਦੀ ਹੈਗੀ ਉੱਤੇ ਥੱਲੇ। ਇਹਦੀ ਇਹ ਸੀਪ ਘੱਟੋ ਘੱਟ ਇੰਨੀ ਵੱਢਣੀ ਆ ਇਹ ਕਿਸ਼ਤੀ ਵੀ ਸੀਪ ਵੀ, ਮਤਲਬ ਇਹ ਹੈਗੀ ਆ ਹੁਣ ਮਿਣਤੀ ਨਹੀਂ ਕਰੀ, ਅੰਦਾਜ਼ਾ ਜਿਹਾ ਵੀ ਸੱਤੀ ਸੁੱਤੀ ਇੰਚ ਆ ਇਹ। ਹੁਣ ਜਦੋਂ ਵਾਪਸੀ ਆ ਜਾਂਦੀ ਹੈ, ਮਾਲ ਆ ਗਿਆ ਫੋਕਾ, ਤਾਂ ਇੱਥੋਂ ਡਿੱਗਣ ਦੀ ਬਜਾਏ ਉਹ ਵਿੱਚੇ ਜਾਈ ਜਾਂਦਾ, ਡਿੱਗਦਾ ਨਹੀਂ। ਤਾਂ ਕਰਕੇ ਛੋਟੀ ਕਰਨੀ ਹੈ। ਜੇ ਪੁਲੀ ਵਧਾਉਣੇ ਛੋਟੀ ਕਰਦੇ ਆ ਬਲੋਰ ਦੀ ਹਵਾ ਵਧਾਉਣੇ ਆ ਤਾਂ ਦਾਣਾ ਤੁਰਦਾ ਨਾਲ। ਵੱਡੀਆਂ ਕਿਸ਼ਤੀਆਂ ਵੀ ਜੇ ਕਰਨੀਆਂ ਨੇ, ਇਹ ਨਹੀਂ ਹੈਗਾ ਵੀ ਉੱਦਾਂ ਹੀ ਚੱਕ ਕੇ ਪਾ ਲਓ ਜਾਂ ਵਧਾ ਦਿਓ, ਹੈ ਨਾ। ਸਾਰਾ ਕੁਝ ਦੇਖ ਕੇ ਥਿਉਰੀ ਨਾਲ ਕੰਮ ਹੁੰਦਾ ਹੁੰਦਾ।
ਲਾ ਕੇ ਐਲੀਵੇਟਰ ਪਾਉ ਤੇ ਕਰਾਂਗੇ ਵਰਕਸ਼ਾਪ ਦੇ ਉੱਤੇ, ਫਿਰ ਲੱਗ ਜੂ ਇਹਦੇ ਥੱਲੇਲਾ ਫਰਸ਼ ਜਾ। ਇਹ ਭਾਈ ਐਂਕਲ ਆ ਗਈ। ਆ ਇਹਦੀ ਮੁੱਕੀ ਲੱਗੀ ਨਹੀਂ ਹੋਈ, ਨਾਲ ਦੀ ਆ। ਇਹ ਸਾਲਾ ਟਾਇਰ ਟੇਢਾ ਰਹਿੰਦਾ, ਉਹ ਲੱਗੀ ਹੋਈ ਆ, ਉਹ ਸਹੀ ਰਹਿੰਦਾ। ਇਹ ਹੁਣ ਮਤਲਬ ਐਸ ਲੋਟ ਖੜਾ, ਜੋ ਕਟਾਈ ਹੁੰਦੀ ਹੈ ਉਦੋਂ ਇਹ ਆਦੇ ਘਸਾਉਂਦਾ, ਪਰਲੇ ਦੀ ਲੀਹ ਬਣਦੀ ਨਹੀਂ, ਇਹਦੀ ਬਣਦੀ ਹੈ। ਵੀ ਦੇਖਾਂਗੇ, ਪੱਟ ਕੇ ਲਵਾਵਾਂਗੇ ਇਹਨੂੰ। ਓਏ ਐਟਮ, ਉਰੇ ਆ, ਉਰੇ ਆ, ਉਰੇ ਉਰੇ ਆ, ਆ ਜਾ, ਉਰੇ ਆ ਜਾ, ਉਰੇ ਆ, ਉਰੇ ਓਏ ਆ ਦੇ, ਉਰੇ ਆ। ਹਾਂ, ਕੀ ਹੋ ਗਿਆ? ਹਾਂ, ਜਾ ਲੈ ਜਾ ਇੱਧਰ, ਉਧਰ ਜਾ ਸਾਲਿਆ, ਚੱਲ। ਆ ਵੀ ਗਰਾਰੀਆਂ ਨਵੀਆਂ ਪਾਵਾਂਗੇ, ਦੰਦੇ ਡਾਊਨ ਨੇ, ਮੁੜ ਕੇ ਸੀਜ਼ਨ 'ਚ ਬਹੁਤ ਤੰਗ ਕਰਦੇ ਨੇ ਇਹ। ਨਾ ਚੈਨ ਮਰਦੀ ਹੈ, ਨਾਲੇ ਆਈਡਲ ਮਰਦਾ, ਨਾਲੇ ਟਾਈਮ ਖਰਾਬ ਹੁੰਦਾ। ਇਹ ਤਾਂ ਪਈ ਵੀ ਹੈ ਸ਼ਾਇਦ ਨਵੀਂ, ਇਹ ਵੱਡੀ ਹੈ, ਇਹ ਵੀਹ ਦੰਦਿਆਂ ਵਾਲੀ ਹੈ। ਇੱਕ, ਦੋ, ਤਿੰਨ, ਚਾਰ, ਅਠਾਰਾਂ, ਉੱਨੀ, ਵੀਹ, ਉਹ ਮਿਲਾ ਅਠਾਰਾਂ ਵਾਲੀ ਹੈ। ਹਾਂ, ਇਹ ਵੀ ਜਿਵੇਂ ਬੈੱਡ 'ਤੇ ਢੇਰੀ ਬਣਦੀ ਹੁੰਦੀ ਹੈ ਤਾਂ ਇਹਦੇ ਦੰਦੇ ਘਟਾ ਕੇ ਪਾਉਣੇ ਪੈਂਦੇ ਨੇ, ਇਹਦੀ ਸਪੀਡ ਵਧਾਉਣੀ ਪੈਂਦੀ ਹੈ। ਜਿਵੇਂ ਐਲੀਵੇਟਰ ਚੋਕ ਹੁੰਦਾ ਇਹ, ਇਹਦੇ ਵਧਾਉਣੇ ਪੈਂਦੇ ਹੁੰਦੇ ਨੇ ਚੱਕਰ, ਫੇਰ ਢੇਰੀ ਬਣਨੋਂ ਹਟਦੀ ਆ ਬੈੱਡ 'ਤੇ, ਮਾਲ ਪਾਲਣ ਲੱਗ ਜਾਂਦਾ, ਫੇਰ ਚੱਲਦੀ ਹੈ ਸਹੀ। ਇੱਕ ਆਹ ਉੱਧਰਲਾ ਪੈਰ ਇਹਦਾ ਮਲਕੀਤ ਦਾ ਥੋੜ੍ਹਾ ਜਿਹਾ ਮੂਹਰ ਨੂੰ ਹੋਰ ਲਿਜਾਣ ਵਾਲਾ, ਪਰਲੇ ਪਾਸਿਓਂ ਕਿਸ਼ਤੀਆਂ ਦੋ ਦੋ ਢਾਈ ਸੂਤ ਵਾਂਗੂ ਨਿੰਮਦੀਆਂ ਨੇ, ਨੀਵੀਆਂ ਰਹਿੰਦੀਆਂ ਨੇ, ਉੱਚੀਆਂ ਹੋ ਜਾਣਗੀਆਂ। ਬਾਕੀ ਮਾਰਦੇ ਆ ਹੰਬੜਾ ਕੱਲ੍ਹ ਨੂੰ, ਕਰਦੇ ਆ ਖਾਲੀ। ਆਹ ਫਿਰਦਾ ਤਾਂ ਕੀ ਖਾਨਾ ਤੂੰ? ਕੀ ਆ ਮੂੰਹ 'ਚ? ਚੱਲ ਉਧਰ ਚੱਲ, ਚੱਲ।
ਇਹ ਬਸ ਇੱਥੋਂ ਹੁਣ ਇਹ 'ਚ ਪੈਕਿੰਗ ਦਿੱਤੀ ਹੋਈ ਹੈ, ਆਹ ਪੱਟ ਕੇ ਰੋਕ ਇਹ ਅੱਗੇ ਲੈ ਜਾਣੀ ਹੈ। ਹੁਣ ਇਹ ਇੱਧਰੋਂ ਨੀਵੀਂ ਦਿੰਦੀ ਹੈ ਇੱਥੋਂ। ਕਿੱਥੇ ਅਸੀਂ ਆਏ ਤੇ ਬਾਸਕਟਾਂ ਚੈੱਕ ਕਰਨ, ਤੇ ਆਹ ਮਸ਼ੀਨ ਆ ਉਹ ਜਿਹੜੀ ਐਕਸੀਡੈਂਟ ਹੋਈ ਐ ਐਤਕੀ ਵੀਰ ਦੀ। ਪਹਿਲਾਂ ਵੀ ਵਿਚਾਰੇ ਦੀ ਸਾਰੀ ਮਸ਼ੀਨ ਫੁੱਟ ਗਈ ਦੀ। ਕੋਈ ਵੀ ਆ ਦੇਖੋ ਮਾੜਾ ਮਾੜਾ ਹੀ। ਆਹ ਟਾਇਰ ਕਿੱਥੇ ਖੜਾ, ਇੰਨਾ ਹਿੱਸਾ ਇਹਨੂੰ ਧੱਕਤਾ ਪਰਲੀ ਸਾਈਡ ਤੋਂ। ਜਾਣੀ ਕਿ ਜੇ ਤਾਂ ਊਂ ਵਿੰਗ ਬਲ ਪਿਆ ਹੁੰਦਾ ਉਹ ਤਾਂ ਝੱਲਿਆ ਜਾਂਦਾ ਹੁੰਦਾ, ਉਹ ਤਾਂ ਕੰਮ ਹੋ ਜਾਂਦਾ। ਆਹ ਚੀਜ਼ ਪਿੱਛੇ ਤੁਰ ਗਈ, ਇਹਦੀ ਚਾਸੀ ਸਾਰੀ ਉੱਥੋਂ। ਆਹ ਕਬਾੜ ਕਰਤੀ ਬੰਦਿਆਂ ਨੇ, ਅਣਗਹਿਲੀ ਲਾ ਲਓ, ਗਲਤੀ ਲਾ ਲਓ, ਕੋਈ ਸਮਾਂ ਲਾ ਲਓ। ਬੰਦਾ ਪੈਸੇ ਲਾਉਣ ਨੂੰ ਕੋਈ ਕਮੀ ਨਹੀਂ ਛੱਡਦਾ, ਚਲਾਉਂਦਾ ਬਹੁਤ ਹੈ ਦੂਰ ਤੱਕ। ਹੁਣ ਵੀ ਚਾਰ ਮਸ਼ੀਨਾਂ ਨੇ ਬਾਹਰੇ ਚੱਲਦੀਆਂ ਨੇ। ਬਸ ਇਹ ਆਉਂਦੀ ਜੇ ਜਿਹਾ ਰੱਬ ਨੇ ਲਿਖਿਆ ਦੀ ਅੰਨ ਜਲ ਇਹਦਾ। ਪਰਲੇ ਪਾਸਿਓਂ ਪੂੰਛ ਧੱਕ ਕੇ ਐ ਨੂੰ ਲਿਆਤੀ। ਇਹ ਆਪਣੀ ਮਲਕੀਤ ਦੀ ਇਹ ਪਈ ਹੈ ਤੇ ਹਿੰਦ ਦੀ ਉਹ ਪਰਾਂ ਪਈ ਆ ਉੱਥੇ। ਦੋਨਾਂ ਦੀਆਂ ਇੱਕ ਸੌ ਚਾਰ ਚਾਰ ਵਾਲੀਆਂ ਤਾਰਾਂ ਨੇ। ਇਹਦੇ ਵਿੱਚ ਕਣਕ 'ਚ ਇਹ ਹੋ ਜਾਂਦਾ, ਜੇ ਜ਼ਿਆਦਾ ਸੰਘਣੀ ਹੋਵੇ, ਜਿਵੇਂ ਇੱਕ ਸੌ ਪੰਜ ਵਾਲੀ ਆਉਂਦੀ ਆ, ਵੱਧ ਵਾਲੀ ਆਉਂਦੀ ਆ, ਉਹ ਕਦੇ ਨਹੀਂ ਪਾਉਣੀ ਚਾਹੀਦੀ। ਜਦੋਂ ਮਸ਼ੀਨ ਤੋਰਾ ਲਊ ਤਾਂ ਮਸ਼ੀਨ ਸਾਹਿਬ ਆਕਰਾਂ ਤੋਂ ਦਾਣੇ ਮਾਰੂ ਏ ਮਾਰੂ। ਕਾਰਨ ਬਾਈਕੜ ਸੰਘਣੀ ਹੋ ਗਈ, ਦਾਣੇ ਉਹ ਤੋਂ ਸਣੇ ਨਹੀਂ, ਉਹਨੇ ਉੱਪਰ ਹੀ ਚਾੜਨੇ ਨੇ। ਅਤੇ ਮੁੜ ਕੇ ਮਸ਼ੀਨ ਤੁਰਦੀ ਤੇਜ਼ ਹੁੰਦੀ ਆ ਤਾਂ ਵਿਹਲ ਮਿਲਦੀ ਨਹੀਂ ਲਾਂਗੇ ਦੀ। ਅਤੇ ਉਸੇ ਕਰਕੇ ਹੁਣ ਅਸੀਂ ਪੰਜ ਆਰੇ ਪੱਕੇ ਰੱਖਣੇ ਨੇ, ਲਾਉਣੀ ਨਹੀਂ ਚਾਹੇ ਵੈਲਡਿੰਗ ਕਰਨੇ ਪੈ ਜਾਣ। ਵੀ ਕਹਿਣ ਦਾ ਮਤਲਬ ਵੀ ਸ਼ਿਕਾਇਤ ਨੂੰ ਪਹਿਲਾਂ ਹੀ ਮੌਕਾ ਦੇਣਾ ਨਹੀਂ ਹੈਗਾ, ਪਹਿਲਾਂ ਹੀ ਸਾਂਭ ਲੈਣਾ ਕੰਮ। ਬਾ ਇੱਧਰੋਂ ਜੱਗੀ ਦਾ ਇੱਧਰੋਂ ਕਰਾ ਕੇ ਸੈਟਿੰਗ ਮਸ਼ੀਨਾਂ ਮਸ਼ੂਨਾਂ ਦੀ ਉਰੇ, ਫਿਰ ਖੋਲ੍ਹਦੇ ਹਾਂ ਆਪਣਾ ਕਟਰ, ਉਹ ਬਾਹਰੇ ਖੜ੍ਹਾ, ਚਿੰਬੜਦੇ ਹਾਂ ਉਹਨੂੰ ਪੱਟ ਪਟਈਆ। ਇਹਦਾ ਵੀ ਜਿਹੜਾ ਕੰਮ ਉਹ ਨਾਲ ਕਰਾਵਾਂਗੇ।
ਮੈਂ ਇਹਨੂੰ ਸਾਰੇ ਨਹੀਂ ਤਿਆਰ ਕਰਨਾ। ਬੁਸ ਬਸ ਸਹੀ ਨੇ ਇਹਦੇ, ਪਾਈਪ ਨਹੀਂ ਕੋਈ ਖਰਾਬ ਹੈਗਾ। ਉਹਦੇ ਨੇ ਇੱਕ ਨਟ ਜਿਹਾ ਖੁੱਲਿਆ ਹੋਇਆ, ਉਹ ਸਾਰਾ ਉਹੋ ਜਿਹਾ ਕੰਮ ਚਲੋ ਹੋ ਜਾਂਦਾ ਹੁੰਦਾ। ਤੇ ਬੈਕ ਢੂਹ ਲੱਗੂ ਇਹਦੀ, ਸਮੋਸੇ ਨਵੇਂ ਤਰੀਕੇ ਨਾਲ ਲਾਵਾਂਗੇ, ਹੁਣ ਹੋਰ ਤਰੀਕੇ ਨਾਲ ਲਾਵਾਂਗੇ। ਕਹਿਣ ਦਾ ਮਤਲਬ ਇੱਕ ਇੱਕ ਇਹ ਪੱਖਾ ਡਬਲ ਵਾਲਾ ਲਾਵਾਂਗੇ ਤੇ ਬੈਕ ਢੂਆਂ ਲੱਗ ਜਾਣਗੀਆਂ, ਹੈਲਪਰ ਚਾਦਰ ਲੱਗ ਜੂਗੀ। ਪਰ ਇਹ ਬੰਦੇ ਨੇ ਲਾਈ ਬੜੀ ਰੀਝ ਨਾਲ ਹੋਈ ਤੀ ਯਾਰ, ਲਾਉਣ ਨੂੰ ਜੀ ਨਹੀਂ ਕਰਦਾ। ਰਸ ਬਾਰਾਂ ਲਾ ਕੇ ਤੇ ਐਂਗਲ ਵੀ ਡਾਊਨ ਆ ਇਹਦਾ, ਐਂਗਲ ਵੀ ਨਵਾਂ, ਫਿੰਗਰਾਂ ਵੀ ਨਵੀਆਂ। ਤੇ ਫੇਰ ਇਹਨੂੰ ਤਿਜਨ ਵਿਜਨ ਕਰਕੇ ਫਿਰ ਕਰਾਂਗੇ ਅਗਲੇ ਕੰਮ। ਬਾਕੀ ਬਾਕੀ ਇੰਨੀ ਕੁ ਕਿਰਪਾ ਰਹੀ ਆ ਵੀ ਬਲੇਡ ਤੱਕ ਨਹੀਂ ਕੱਢਿਆ ਦੋਨੇ ਮਸ਼ੀਨਾਂ ਦਾ, ਨਾ ਕੋਈ ਹੈੱਡ ਟੁੱਟਿਆ, ਨਾ ਕੋਈ ਫਰੰਟ ਬਲੇਡ ਟੁੱਟੇ ਨੇ। ਨਹੀਂ ਉਹ ਚੀਜ਼ਾਂ ਬਦੀਨ ਕਰ ਦਿੰਦੇ ਨੇ, ਬਲੇਡ ਟੁੱਟ ਕੇ ਦੋ ਮੁੜ ਕੇ ਡਗ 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 ਆਵਾਜ਼ ਆਉਣ ਲੱਗ ਜਾਂਦੀ ਹੈ, ਮੁੜ ਕੇ ਹੈੱਡ ਟੁੱਟਦਾ। ਇੱਕ ਇਹਦਾ ਵੀ ਇਹ ਪੱਲਾ ਪੱਟ ਕੇ ਇੱਕ ਟੈਨ ਬਾਹਰੇ ਕਰਨੀ ਇਹਦੀ, ਫਿਰ ਉਰੇ ਆ ਮਾਲ ਨਹੀਂ ਲਿਫਟਦਾ, ਖਾਲੀ ਰਹਿੰਦੀ ਹੈ ਰੀਲ ਉਰੋਂ। ਹੁਣ ਇਹ ਧੱਕੀ ਖੜੀ ਆ ਬੁਸਾਂ ਦੀਆਂ, ਟੇਢੀ ਕਰੀ ਪਈ ਆ ਉਰੋਂ। ਇੱਕ ਆਹ ਇਹਦਾ ਸਿਸਟਮ ਜਿਹਾ ਚੱਕਣਾ ਉਰੇ, ਜਦੋਂ ਉਰੋਂ ਦੀ ਮਾਲ ਜਾਂਦਾ ਸੀ ਤਾਂ ਥੱਬਾ ਬਣਾਉਂਦਾ ਬਣਾ ਦਿੰਦਾ ਸੀ, ਇਹ ਇਕੱਠਾ ਹੋ ਜਾਂਦਾ ਸੀ। ਉੱਥੇ ਬਲੇਡ ਘੱਟ ਪਾਇਆ ਹੋਇਆ ਇੱਕ, ਉੱਧਰੋਂ ਐਡਜਸਟਮੈਂਟ ਕਰਕੇ ਹੈਵਲ ਤੋਂ ਬਲੇਡ ਪੂਰਾ ਕਰਨਾ। ਇਹ ਬਲ ਨਵੇਂ ਲਾਉਣੇ ਨੇ ਦੋਨਾਂ ਦੇ। ਔਗਰ ਦੀ ਕੰਡੀਸ਼ਨ ਸੋਹਣੀ ਆ, ਇੱਕ ਜਿਹੜੀ ਇਹਦੀ ਢੱਕਣ ਲੱਗੇ ਹੋਏ ਨੇ ਬਸ ਉਹ ਖਰਾਬ ਨੇ ਇਹਨਾਂ ਦੇ, ਉਹ ਖਰੇ ਜੇ ਹੋਏ ਨੇ ਇਹਦੇ ਕੱਲੀ ਦੇ। ਆਹ ਹੁੱਕ ਜਮੀ ਗੋਲ ਪਈ ਸੀ ਤੇ ਆਂਡਾ ਜਿਹਾ ਅਸੀਂ ਬਣਾਇਆ ਇਹਦਾ। ਇਹ ਹੈ ਨੌ ਮਾਡਲ, ਇਹ ਵੱਡੇ ਗੇਅਰ ਵਾਲੀ ਆ, ਆਪਣੇ ਵਾਲੀ ਛੋਟੇ ਗੇਅਰ ਵਾਲੀ ਤੀ। ਤੇ ਇਹਦੀ ਲੰਬਾਈ ਦਾ ਫਰਕ ਹੈ, ਇਹਦੇ ਉਹ ਟੂਲ ਆ ਗਿਆ ਉੱਤੇ, ਉਹਦੇ ਹੈ ਨਹੀਂ ਸੀ। ਬਾ ਇੰਨਾ ਕੁ ਫਰਕ ਹੈ ਇਹਨਾਂ ਮਾਡਲਾਂ ਦਾ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੇਂ ਕੰਮ ਤੇ ਨਵੀਂ ਸ਼ੁਰੂਆਤ ਨਾਲ। ਤੇ ਕੱਲ੍ਹ ਨੂੰ ਦੇਖਦੇ ਹਾਂ, ਜੋਤੀ ਕੋਲ ਇੱਕ ਟਰੈਕਟਰ ਹੈ, ਚਲੋ ਇਹ ਟਰੈਕਟਰ ਦਾ ਨਿਬੇੜ ਲੂ, ਉਹ ਇਕੱਠਾ ਕਰਨਾ। ਉਹ ਤੋਂ ਬਾਅਦ ਫਿਰ ਮਸ਼ੀਨਾਂ ਨੂੰ ਦੇਖਦੇ ਹਾਂ। ਤੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।